ਇਸ ਖਬਰ ਤੇ ਹਰਿੰਦਰ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਹਰਿੰਦਰ, ਬੱਸਾਂ ਦੀ ਹੜਤਾਲ ਹੈ 3 ਰੋਜ਼ਾ ਦੀ, ਜਿਸ ਕਰਕੇ ਕਿ ਇਹਨਾਂ ਦੀਆਂ ਮੰਗਾਂ ਨੇ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪਈਆਂ ਹੋਈਆਂ ਨੇ, ਭਰਤੀਆਂ ਨੂੰ ਲੈ ਕੇ ਜਾਂ ਫਿਰ ਤਨਖਾਹਾਂ ਵਧਾਉਣ ਨੂੰ ਲੈ ਕੇ। ਸੋ ਹੋਰ ਵੀ ਕੀ ਕੁਝ ਹਾਲਾਤ ਨੇ, ਹੋਰ ਕੀ ਕੁਝ ਅਪਡੇਟ ਹੈ ਤੁਹਾਡੇ ਕੋਲ?
ਗੱਲ ਕਰੀਏ ਪਟਿਆਲਾ ਦੇ ਬੱਸ ਸਟੈਂਡ ਦੀ, ਫਿਲਹਾਲ ਤਸਵੀਰਾਂ ਅਸੀਂ ਦਿਖਾ ਦਿੰਦੇ ਹਾਂ ਜਿਹੜਾ 3 ਦਿਨ ਤੋਂ ਜਿਹੜਾ ਹੜਤਾਲ ਤੇ ਜਿਹੜੇ ਆ ਗਏ ਹੋਏ ਨੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਟਿਆਲਾ ਦੇ ਬੱਸ ਸਟੈਂਡ ਦੀਆਂ, ਜਿੱਥੇ ਜਿਹੜਾ ਹੈ ਇਹਨਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਉਹ ਸ਼ੁਰੂ ਕੀਤਾ ਗਿਆ ਹੈ। ਫਿਲਹਾਲ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਕੀ ਕੀ ਇਹਨਾਂ ਦੀਆਂ ਮੰਗਾਂ ਹੈਗੀਆਂ ਔਰ ਕਬ ਤੋਂ ਜਿਹੜੇ ਹੈਗੇ ਇਹਨਾਂ ਦੀਆਂ ਮੰਗਾਂ ਜਿਹੜੀਆਂ ਪੈਂਡਿੰਗ ਹੈਗੀਆਂ। ਫਿਲਹਾਲ ਤੁਸੀਂ ਪਟਿਆਲਾ ਬੱਸ ਸਟੈਂਡ ਤੇ ਦੇਖ ਸਕਦੇ ਹੋ, ਇਹਨਾਂ ਦੇ ਵੱਲੋਂ ਜਿਹੜਾ ਆਪਣਾ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਹੋਇਆ। Punjab roadways ਔਰ ਪਨਸਪ ਦੇ ਜਿਹੜੇ ਹੈਗੇ ਆ ਉਹਨਾਂ ਦੇ ਬੱਸਾਂ ਦੇ ਜਿਹੜੇ ਕਾਫੀ ਦੇਰ ਤੋਂ ਇਹਨਾਂ ਦੇ ਕਹਿੰਦੇ ਵੀ ਸਾਡੀਆਂ ਮੰਗਾਂ ਜਿਹੜੀਆਂ ਸਨ ਉਹ ਰੁਕੀਆਂ ਹੋਈਆਂ ਸਨ। ਔਰ ਤਸਵੀਰਾਂ ਪਟਿਆਲੇ ਸ਼ਹਿਰ ਦੀਆਂ ਤੁਸੀਂ ਦੇਖ ਸਕਦੇ ਹੋ, ਬੱਸ ਸਟੈਂਡ ਦੇ ਅੰਦਰ ਜਿਹੜਾ ਹੈਗਾ ਪੂਰੇ ਦੇ ਪੂਰੇ ਜਿਹੜਾ ਸਟਾਫ ਹੈਗਾ ਉਹ ਇਸ ਵਕਤ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਕਰ ਰਹੇ ਹੈ। ਸੋ ਗੱਲਬਾਤ ਵੀ ਕਰਦੇ ਆ ਇਹਨਾਂ ਦਾ ਕੀ ਕੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਨੇ, ਉਹ ਵੀ ਇਹਨਾਂ ਨਾਲ ਗੱਲਬਾਤ ਕਰਦੇ ਆ। ਸਾਡੇ ਨਾਲ ਇਹਨਾਂ ਦੇ ਪ੍ਰਧਾਨ ਜਿਹੜੇ ਹੈਗੇ ਪਟਿਆਲਾ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਮੰਗਾਂ ਕੀ ਕੀ ਹੈਗੀਆਂ ਜਿਹੜੀਆਂ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਦੇਖੋ ਜੀ, ਪੰਜਾਬ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੇ ਆਮ ਲੋਕਾਂ ਦੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ। ਉਹਨਾਂ ਦੇ ਨਾਲ ਹੀ ਸਾਡੇ ਨਾਲ ਵੀ ਕੁਝ ਵਾਅਦੇ ਕੀਤੇ ਗਏ ਸੀ ਕਿ ਜੋ ਸਾਰਾ ਪੈਨੇ ਉਹ ਮੁਲਾਜ਼ਮਾਂ ਦੀ ਰਾਖੀ ਲਈ ਤੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਵਾਸਤੇ ਚੱਲੇਗਾ ਤੇ ਜੋ ਮਹਿਕਮੇ ਦਾ ਨਿੱਜੀਕਰਨ ਹੈ ਉਹ ਬੰਦ ਕਰਨ ਦੇ ਵਿੱਚ ਜੋ ਸਰਕਾਰ ਹੈ ਉਹ ਸਹਿਯੋਗ ਕਰੇਗੀ, ਠੇਕੇਦਾਰ ਨੂੰ ਜੋ ਬਾਹਰ ਕੱਢਿਆ ਜਾਏਗਾ ਤੇ ਮਹਿਕਮੇ ਦੀਆਂ ਵਿਭਾਗ ਦੀਆਂ ਆਪਣੀਆਂ ਬੱਸਾਂ ਪਾਈਆਂ ਜਾਣਗੀਆਂ ਤੇ ਆਪਣੇ ਮਤਲਬ ਪੱਕੀ ਭਰਤੀ ਕੱਢੀ ਜਾਏਗੀ। ਪਰ ਕਿਤੇ ਨਾ ਕਿਤੇ 2-2.5 ਸਾਲ ਬੀਤ ਜਾਣ ਤੋਂ ਬਾਅਦ ਤਕਰੀਬਨ ਸਾਡੀਆਂ ਸਰਕਾਰ ਦੇ ਨਾਲ 10 ਤੋਂ 12 ਵਾਰ ਮੀਟਿੰਗਾਂ ਹੋਣ ਤੋਂ ਬਾਅਦ ਵੀ ਸਾਨੂੰ ਇਹ ਮਹਿਸੂਸ ਹੋਇਆ, ਜੋ ਲਾਸਟ ਟਾਈਮ ਸਾਡੀ ਮੀਟਿੰਗ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਹੋਈ, ਉਹਦੇ 'ਚ ਸਾਡਾ ਜਿਹੜਾ ਮੰਗ ਪੱਤਰ ਹੈ ਉਹਨੂੰ ਬਿਲਕੁਲ ਅਣਦੇਖਿਆ ਕੀਤਾ ਗਿਆ। ਉਹਦੇ ਰੋਸ ਵਜੋਂ ਸਾਨੂੰ ਧਰਨੇ ਤੇ ਬਹਿਣ ਲਈ ਮਜਬੂਰ ਹੋਣਾ ਪਿਆ, ਕਿਉਂਕਿ ਤਕਰੀਬਨ 20 ਸਾਲਾਂ ਤੋਂ ਸਾਡੇ ਮੁਲਾਜ਼ਮ ਨੇ ਉਹ ਕੱਚੇ ਹੀ ਕੰਮ ਕਰ ਰਹੇ ਨੇ। 20 ਸਾਲਾਂ ਤੋਂ ਇੱਕ ਵੀ ਬੰਦਾ ਸਾਡਾ ਜਿਹੜਾ ਉਹ ਰੈਗੂਲਰ ਨਹੀਂ ਕੀਤਾ ਗਿਆ ਤੇ ਤਕਰੀਬਨ 2.5 ਤੋਂ 3 ਸਾਲ ਬੀਤ ਜਾਣ ਤੋਂ ਬਾਅਦ ਵੀ ਜੋ ਅਦਾਰਾ ਹੈ ਉਹਦੇ ਵਿੱਚ ਸਰਕਾਰੀ ਵਿਭਾਗ ਦੀਆਂ ਬੱਸਾਂ ਨੇ ਜਿਹੜੀਆਂ ਉਹ ਬਿਲਕੁਲ ਵੀ ਨਹੀਂ ਪਾਈਆਂ ਗਈਆਂ, ਕਿਉਂਕਿ ਪਿਛਲੇ ਸਮੇਂ ਦੌਰਾਨ ਪੰਜਾਬ ਸਰਕਾਰ ਦੁਆਰਾ ਜੋ ਔਰਤਾਂ ਦਾ ਕਿਰਾਇਆ ਜਾਂ ਸਫ਼ਰ ਸਹੂਲਤ ਫ੍ਰੀ ਕੀਤਾ ਗਿਆ, ਤਾਂ ਔਰਤਾਂ ਦੇ ਸਫ਼ਰ ਸਹੂਲਤ ਨੂੰ ਤੇ ਆਮ ਵਰਗ ਨੂੰ, ਆਮ ਲੋਕਾਂ ਦੀ ਸਹੂਲਤ ਨੂੰ ਵੇਖਦੇ ਹੋਏ ਤਕਰੀਬਨ ਪੰਜਾਬ ਦੇ ਵਿੱਚ ਜਿਹੜੀ ਬੱਸਾਂ ਦੀ ਗਿਣਤੀ ਉਹ 10,000 ਦੇ ਕਰੀਬ ਹੋਣੀ ਚਾਹੀਦੀ ਹੈ, ਜਦ ਕਿ ਬੱਸਾਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਹੈ, ਜਿਸ ਕਰਕੇ ਜੋ ਅੱਡਿਆਂ ਤੇ ਸਵਾਰੀ ਜਾਂਦੀ ਹੈ, ਜੋ ਬੱਸ ਸਟੈਂਡਾਂ ਤੇ ਸਾਡੀਆਂ ਮਾਤਾਵਾਂ ਭੈਣਾਂ, ਸਾਡੇ ਵੀਰ ਭਰਾ ਕਈ ਵਾਰ ਖੜੇ ਰਹਿ ਜਾਂਦੇ ਨੇ, ਤਾਂ ਉਸ ਲਈ ਸਰਕਾਰ ਜ਼ਿੰਮੇਵਾਰ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਵਿਭਾਗ ਦੀਆਂ ਆਪਣੀ ਮਾਲਕੀ ਦੀਆਂ ਜੋ ਸਰਕਾਰੀ ਬੱਸਾਂ ਨੇ ਉਹ ਅਦਾਰੇ ਵਿੱਚ ਦਿੱਤੀਆਂ ਜਾਣ ਤਾਂ ਕਿ ਲੋਕਾਂ ਨੂੰ ਜੋ ਕਸ਼ਟ ਆ ਰਹੇ ਨੇ ਉਹ ਨਿਜਾਤ ਦਿੱਤੀ ਜਾ।
ਨਹੀਂ, ਗੱਲ ਕਰੀਏ ਮੀਟਿੰਗ ਦਾ ਦੌਰ ਵੀ ਤੁਸੀਂ ਕਹਿੰਦੇ 2.5 ਸਾਲ ਲਗਾਤਾਰ ਜਿਹੜਾ ਮੀਟਿੰਗ ਵੀ ਚੱਲੇ ਨੇ, ਜਿਹੜੇ ਹੜਤਾਲ ਜਿਹੜੀ ਕੀਤੀ ਹੈ, ਪੂਰੇ ਪੰਜਾਬ ਭਰ ਦੇ ਵਿੱਚ ਕੀਤੀ ਹੈ, ਕੀ ਲੱਗਦਾ ਇਹਦਾ ਅਸਰ ਪਏਗਾ ਉਹਨਾਂ ਤੇ?
ਮਜਬੂਰੀ ਵਸ ਪੈ ਕੇ ਸਾਨੂੰ ਇਹ ਹੜਤਾਲ ਕਰਨੀ ਪਈ ਏ, ਕਿਉਂਕਿ ਤਕਰੀਬਨ ਤੁਸੀਂ ਜੇ ਪੂਰੇ ਬੱਸ ਸਟੈਂਡ ਤੇ ਤੇ ਪੂਰੇ ਪੰਜਾਬ ਤੇ ਤੁਸੀਂ ਨਿਗਾਹ ਮਾਰ ਸਕਦੇ ਹੋ ਤਾਂ 95% ਰੂਟ ਨੇ ਜਿਹੜੇ ਬੱਸਾਂ ਦੇ ਉਹ ਪ੍ਰਭਾਵਿਤ ਹੋਏ ਨੇ। ਤੋਂ ਕਿਤੇ ਨਾ ਕਿਤੇ ਇਹਦੇ ਨਾਲ ਆਮ ਵਰਗ, ਆਮ ਲੋਕ ਪਰੇਸ਼ਾਨ ਹੋਏ ਨੇ। ਅਸੀਂ ਉਹਨਾਂ ਤੋਂ ਮਾਫੀ ਵੀ ਚਾਹੁੰਦੇ ਹਾਂ, ਪਰ ਸਾਨੂੰ ਮਜਬੂਰੀ ਵਸ ਪੈ ਕੇ ਇਹੋ ਜਿਹੇ ਕਦਮ ਚੁੱਕਣੇ ਪੈਂਦੇ ਨੇ। ਸਰਕਾਰ ਤੇ ਮੈਨੇਜਮੈਂਟ ਤੇ ਇਸ ਚੀਜ਼ ਦਾ ਬਹੁਤ
ਜੀ ਹਰਿੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ, ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ। ਤੇ ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਇਸ ਹੜਤਾਲ ਤੇ ਪੰਜਾਬ ਸਰਕਾਰ ਦਾ ਕੀ ਆਸ਼ਵਾਸਨ ਇਹਨਾਂ ਕਰਮਚਾਰੀਆਂ ਨੂੰ ਮਿਲਦਾ ਹੈ।